Audio Jungle. Preview.
ਅਸੀਂ ਖੜੇ ਹਾਂ ਜੀ ਬੱਲੂਆਣਾ ਹਲਕੇ ਦੇ ਪਿੰਡ ਬਹਾਵਲਬੱਸੀ, ਜਿੱਥੇ ਸੀਵਰੇਜ ਇਸ ਪਿੰਡ ਦੇ ਵਿੱਚ ਨਾ ਤਾਂ ਸੀਵਰੇਜ ਹੈ ਗੰਦੇ ਪਾਣੀ ਦੀ ਨਿਕਾਸੀ ਵਾਸਤੇ, ਨਾ ਕੋਈ ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਹੈ। ਸੋ ਪਿਛਲੀ ਸਰਪੰਚੀ ਵੇਲੇ, ਪਿਛਲੇ ਸਰਪੰਚ ਵੇਲੇ ਇਸ ਪਿੰਡ ਦੇ ਵਿੱਚ ਜੋ ਗ੍ਰਾਂਟਾਂ ਆਈਆਂ ਹੈ, ਉਹਦੇ ਵਿੱਚੋਂ ਪਿੰਡ ਦੇ ਹਰ ਇੱਕ ਘਰ ਨੂੰ ਜੋ ਖਰਚਾ ਪਾਇਆ ਗਿਆ ਹੈ ਪਾਣੀ ਦੀ ਵਾਟਰ ਵਰਕਸ ਦਾ ਕਨੈਕਸ਼ਨ ਲੈਣ ਬਾਰੇ। ਸੋ ਕੀ ਕਹਿੰਦੇ ਨੇ ਪਿੰਡ ਨਿਵਾਸੀ, ਤੇ ਤੁਹਾਨੂੰ ਦਿਖਾਵਾਂਗੇ ਇਸੇ ਚੈਨਲ ਤੇ। ਹਾਂਜੀ, ਕੀ ਨਾਂ ਜੀ ਆਪਣਾ?
ਸੋਹਨ ਲਾਲ।
ਅੱਛਾ, ਕਿਹੜਾ ਪਿੰਡ ਹੈ ਜੀ?
ਬਹਾਵਲਬੱਸੀ।
ਅੱਛਾ, ਕੀ ਕਹਿਣਾ ਚਾਹੁੰਦੇ ਜੀ ਵਾਟਰ ਵਰਕਸ ਬਾਰੇ ਤੁਸੀਂ?
ਨਹੀਂ ਜੀ, ਅਸੀਂ ਵਾਟਰ ਵਰਕਸ ਬਾਰੇ ਕੁਝ ਨਹੀਂ ਕਰ, ਵਾਟਰ ਵਰਕਸ ਬਾਰੇ ਸਾਡੇ ਮੈਂਬਰ ਸਾਹਿਬ ਨੇ ਦੱਸਤਾ। ਅਸੀਂ ਖੂਹੀਆਂ ਬਾਰੇ ਦੱਸਣਾ ਚਾਹੁੰਦੇ ਹਾਂ ਜੀ। ਸਾਡੇ ਜੀ 6 ਮਹੀਨੇ ਪਹਿਲਾਂ ਅੱਜ ਤੋਂ ਖੂਹੀਆਂ ਪਾਸ ਹੋਈਆਂ ਸੀ, ਉਹ ਅੱਜ ਤੱਕ ਕੋਈ ਪੈਸਾ ਨਹੀਂ ਪਿਆ ਕਿਸੇ ਦਾ। ਅਸੀਂ ਜੇ ਇਹ ਕੁਝ ਕਹਿਣਾ ਚਾਹੁੰਦੇ ਹਾਂ।
ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਬਹਾਵਲਬੱਸੀ ਮੇਰਾ ਪਿੰਡ ਹੈ ਜੀ, ਮੈਂ ਇੱਥੋਂ ਦੇ ਰਹਿਣ ਵਾਲਾ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਵਾਟਰ ਵਰਕਸ ਦੇ ਪਾਣੀ ਬਾਰੇ ਤੁਸੀਂ?
ਸਰ, ਮੈਂ ਇਹ ਕਹਿਣਾ ਚਾਹੁੰਦਾ ਕਿ ਬੜਾ ਹੀ ਪੁਰਾਣਾ ਸਾਡੇ ਵਾਟਰ ਬਾਕਸ ਸੀਗਾ ਤੇ ਉਸ ਤੋਂ ਬਾਅਦ ਜਦੋਂ ਇਸ ਦੀ ਗੌਰਮੈਂਟ ਵੱਲੋਂ ਸਕੀਮ ਆਈ ਵੀ ਇਸ ਨੂੰ ਨਵਾਂ ਬਣਾ ਕੇ ਤੇ ਇਸ ਨੂੰ ਤੁਹਾਡੇ ਪਿੰਡਾਂ ਦੇ ਵਿੱਚ ਪਾਣੀ ਮੁਹੱਈਆ ਕਰਾਇਆ ਜਾਊਗਾ, ਤਾਂ ਸਰ ਇਹ ਵਾਟਰ ਬਾਕਸ ਸਾਡਾ ਨਵਾਂ ਬਣਿਆ। ਪਿੰਡ ਦੇ ਵਿੱਚ ਪੰਚਾਇਤ ਨੇ ਹੋਕਾ ਦਵਾਇਆ, ਜਿਸ ਦਾ ਵਾਟਰ ਬਾਕਸ ਦਾ ਚੇਅਰਮੈਨ ਕਮੇਟੀ ਦਾ ਆਪਣੇ ਹਰਚਰਨ ਸਿੰਘ ਚਰਨਾ ਸੀ। ਉਹਨਾਂ ਨੇ ਕੀ ਕੀਤਾ ਕਿ ਪਿੰਡ ਦੇ ਵਿੱਚ ਮੁਨਿਆਦੀ ਕਰਵਾ ਕੇ ਆਪਣੇ ਪਿੰਡ ਦੀ ਸੱਥ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਵੀ ਉਹਨਾਂ ਨੇ ਲੋਕਾਂ ਤੋਂ ਪੈਸੇ ਲਏ। ਉਹਨਾਂ ਨੇ 600 ਰੁਪਈਆ ਆਪਣੇ ਜੋ ਏਸੀ ਹੈ ਇਹਨਾਂ ਤੋਂ ਲਿਆ ਤੇ 1050 ਰੁਪਈਏ ਜੋ ਆਪਣੇ ਜਰਨਲ ਆ ਉਹਨਾਂ ਤੋਂ ਲਏ ਤੇ ਸਾਰੇ ਪਿੰਡ ਦੇ ਵਿੱਚ ਭਰੋਸਾ ਦਿੱਤਾ ਕਿ ਹਰ ਘਰ ਘਰ ਦੇ ਵਿੱਚ ਅਸੀਂ ਪਾਣੀ ਪਹੁੰਚਾਵਾਂਗੇ। ਸਰ, ਪੈਸਾ ਤਾਂ ਉਹਨਾਂ ਨੇ ਸਾਡੇ ਤੋਂ ਵਸੂਲ ਕਰ ਲਿਆ, ਪਰ ਜੋ ਪਾਣੀ ਹੈ ਨਾ ਤਾਂ ਉਹ ਸਾਡੇ ਪਿੰਡ ਦੇ ਵਿੱਚ ਪਾਣੀ ਪਹੁੰਚ ਰਿਹਾ ਤੇ ਕਈ ਥਾਂ ਪਾਈਪਾਂ ਵੀ ਹਜੇ ਤੱਕ ਨਹੀਂ ਪਹੁੰਚੀਆਂ। ਸਾਡੇ ਨਾਲ ਢਾਣੀਆਂ ਜੀ, ਢਾਣੀਆਂ ਤੇ ਕਈਆਂ ਤੇ ਪਾਈਪਾਂ ਉਹਨਾਂ ਨੇ ਪਹੁੰਚਾਤੀਆਂ ਤੇ ਕਈਆਂ ਤੇ ਨਹੀਂ ਪਹੁੰਚੀਆਂ। ਅਸੀਂ ਸਰ ਇਹੀ ਕਹਿੰਦੇ ਆ ਕਿ ਉਹਨਾਂ ਦੇ ਜਿਨ੍ਹਾਂ ਦੇ ਕੰਮ ਅਧੂਰੇ ਪਏ ਹੈ ਉਹਨਾਂ ਦੇ ਢਾਣੀਆਂ ਨੂੰ ਪਾਣੀ ਪਹੁੰਚੇ ਤੇ ਜੋ ਇਹਨਾਂ ਨੇ ਪੈਸਾ ਇਕੱਠਾ ਕੀਤਾ, ਜਿਵੇਂ ਕਿ ਸਾਡਾ ਪਿੰਡ ਸੇਮ ਦੇ ਵਿੱਚ ਸੀਗਾ, ਇੱਥੋਂ ਦੀ ਸਰਕਾਰ ਦੀ ਇੱਕ ਪਾਲਿਸੀ ਸੀਗੀ ਕਿ 400 ਰੁਪਈਆ ਜਰਨਲ ਤੋਂ ਤੇ 200 ਰੁਪਈਆ ACBC ਤੋਂ ਲਿਆ ਜਾਊਗਾ। ਸਾਰੇ ਸਾਡੇ ਨਾਲ ਇਹਨਾਂ ਨੇ ਧੱਕਾ ਕੀਤਾ, ਸਾਡੇ ਨਾਲ ਮਜ਼ਾਕ ਕੀਤਾ, ਸਾਡੇ ਨਾਲ ਇਹ ਇੱਕ ਇਹਨਾਂ ਨੇ ਓਹਲੇ ਦੇ ਵਿੱਚ ਗੱਲ ਰੱਖ ਕੇ ਜਰਨਲ ਦੇ ਕੋਲੋਂ ਇਹਨਾਂ ਨੇ 1050 ਰੁਪਈਏ ਤੇ ਆਪਣੇ ACBC ਤੋਂ 600 ਰੁਪਈਆ ਲਿਆ ਸਰ। ਤੇ ਸਰ, ਸਾਡੀ ਤਾਂ ਇਹੀ ਮੰਗ ਹੈ ਵੀ ਸਾਨੂੰ ਇਹ ਹਿਸਾਬ ਕਿਤਾਬ ਦੇਣ, ਤੇ ਜੇ ਸਾਨੂੰ ਹਿਸਾਬ ਕਿਤਾਬ ਨਹੀਂ ਦਿੰਦੇ ਤਾਂ ਜੋ ਸਾਡੇ ਚੇਅਰਮੈਨ ਸਾਹਿਬ ਆ, ਸਰਪੰਚ ਸਾਹਿਬ ਆ ਜਾਂ ਕੋਈ ਨਾਲ ਹੋਰ ਕਮੇਟੀ ਦੇ ਜਿਹੜੇ ਮੈਂਬਰ ਹੈ, SDO ਸਾਹਿਬ ਆ ਜਾਂ ਜਿਨ੍ਹਾਂ ਨੇ ਸਾਥੋਂ ਪੈਸੇ ਵਸੂਲੇ ਹੈ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਅਸੀਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਕੀ ਨਾਂ ਜੀ ਆਪਣਾ?
ਜਸਕਰਨ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਬੌਲ ਵਾਸੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਹਾਡੇ ਵਾਟਰ ਵਰਕਸ ਦੇ ਪਾਣੀ ਬਾਰੇ ਜੀ?
ਵਾਟਰ ਵਰਕਸ ਦੇ ਪਾਣੀ ਬਾਰੇ ਜੀ, ਅੱਜ ਤੋਂ 1.5 ਸਾਲ ਪਹਿਲਾਂ ਵਾਟਰ ਵਰਕਸ ਦਾ ਨਵਾਂ ਪ੍ਰੋਜੈਕਟ ਪਾਸ ਹੋਇਆ ਸੀਗਾ ਘੱਟੋ ਘੱਟ 3 ਕਰੋੜ ਰੁਪਏ ਦਾ। ਉਹ 'ਚ ਵੀ ਬਹੁਤ ਜ਼ਿਆਦਾ ਘਪਲਾ ਹੋਇਆ ਜੀ। ਉਸ ਤੋਂ ਬਾਅਦ ਜਿਹੜੀ ਸਾਰੀ ਪਿੰਡ 'ਚ ਪਾਈਪਲਾਈਨ ਨਵੀਂ ਪੈਣੀ ਸੀ ਘਰ ਘਰ ਪਾਣੀ ਪਹੁੰਚਾਉਣ ਵਾਸਤੇ, ਅੱਧੀਆਂ ਪਾਈਪਾਂ ਤਾਂ ਜੀ ਪੁਰਾਣੀਆਂ ਹੀ ਐ, ਜੋ ਨਵੀਆਂ ਪਾਈਆਂ ਹੀ ਨਹੀਂ। ਜਿਹੜੀਆਂ ਅੱਧੀਆਂ ਪਾਈਆਂ ਉਹ ਘਟੀਆ ਮਾਲ ਪਾਇਆ, ਜਿੱਥੇ 3 ਇੰਚੀ ਪਾਈਪ ਪੈਣੀ ਸੀ ਉੱਥੇ 1.5 ਇੰਚੀ ਜਾਂ 2 ਇੰਚੀ ਪਾਈਆਂ। ਕਿਸੇ ਵੀ ਘਰੇ ਪਾਣੀ ਨਹੀਂ ਪਹੁੰਚਦਾ, ਲੋਕ ਪਾਣੀ ਤੋਂ ਬੜੇ ਤੰਗ ਹੈ। ਜਿਹੜਾ ਇਹਨਾਂ ਨੇ ਸਿਕਿਉਰਿਟੀ ਦੇ ਨਾਂ ਤੇ ਸਾਡੇ ਪਿੰਡ ਵਿੱਚ ਸਰਪੰਚ ਸਾਹਿਬ ਨੇ ਹੋਕਾ ਦਵਾਇਆ ਸੀ, ਉਸ ਗੱਲ ਦਾ ਚੌਕੀਦਾਰ ਗਵਾਹ ਹੈ। ਚੌਕੀਦਾਰ ਨੂੰ ਕਹਿ ਕੇ ਵੀ ਭਾਈ ਸਰਕਾਰੀ ਬੰਦੇ ਆਏ ਐ, ਸੱਥ 'ਚ ਬੈਠ ਕੇ ਰਸੀਦਾਂ ਕੱਟਣ ਨੇ। ਜ਼ਿਮੀਂਦਾਰਾਂ ਦਾ ਜਿਹੜਾ ਸੀਗਾ ਜਰਨਲ ਜੀ, ਉਹਦਾ 1050 ਵੀ ਲਿਆ, ਕਿਸੇ ਘਰ ਤੋਂ 1100 ਵੀ ਲਿਆ। ਤੇ ਉਸ ਤੋਂ ਉਪਰੰਤ ਜਿਹੜੇ ਮੇਰੇ ਐਸਸੀ ਭਰਾ ਹੈ ਉਹਨਾਂ ਤੋਂ 600 ਰੁਪਈਆ ਲਿਆ ਜੀ, BC ਵਾਲਿਆਂ ਤੋਂ 850 ਰੁਪਈਆ ਲਿਆ। ਉਹ ਪੈਸੇ ਜਿਹੜੇ ਹਨੱਖੇ ਲਏ ਗਏ ਆ ਜੀ। ਅਸੀਂ ਜਦੋਂ ਐਕਸ਼ਨ ਸਾਹਿਬ ਨੂੰ ਮਿਲੇ ਜਾ ਕੇ, ਪੰਚਾਇਤ ਜੋ ਨਵੀਂ ਬਣੀ, ਉਸ ਤੋਂ ਮੈਂ ਵਾਰਡ ਨੰਬਰ 5 ਤੋਂ ਮੇਰੀ ਮਿਸੇਜ ਕੁਲਵਿੰਦਰ ਕੌਰ ਵੀ ਪੰਚਾਇਤ ਮੈਂਬਰ ਸੀ, ਜਿਸ ਦੇ ਨਾਲ ਵੀ ਮੈਂ ਉੱਥੇ ਗਏ, ਅਸੀਂ ਐਕਸ਼ਨ ਸਾਹਿਬ ਨੂੰ ਮਿਲੇ। ਜਦੋਂ ਐਕਸ਼ਨ ਸਾਹਿਬ ਨਾਲ ਅਸੀਂ ਗੱਲ ਕਰੀ ਜਾ ਕੇ ਵੀ ਭਾਈ 1050 ਰੁਪਏ ਲਏ ਆ, ਸਾਡੇ ਕਨੈਕਸ਼ਨ ਪਿੰਡ 'ਚ ਨਹੀਂ ਹੋਏ, ਉਹ ਕਾਹਦੇ ਲਏ ਆ? ਕਨੈਕਸ਼ਨ ਸਾਹਿਬ ਨੇ ਸਾਨੂੰ ਇਹ ਸਬੂਤ ਦਿੱਤਾ ਵੀ ਭਾਈ ਅਸੀਂ ਕੋਈ ਪੈਸਾ ਨਹੀਂ ਲੈਣਾ, ਅਸੀਂ ਕਨੈਕਸ਼ਨ ਫ੍ਰੀ ਕਰਕੇ ਦੇਣੇ ਆ। ਉਹ ਜਿਹੜੀ ਤੁਹਾਡੀ ਕਮੇਟੀ ਹੈ, ਚੇਅਰਮੈਨ ਸਾਹਿਬ ਜਾਂ ਜੇਈ ਸਾਹਿਬ ਵਿਨੋਦ ਕੁਮਾਰ ਤੇ ਜਾਂ ਨਾਰੰਗ ਸੀਗੇ SDO ਸਾਹਿਬ, ਉਹਨਾਂ ਦੀ ਨੌਲੇਜ 'ਚ ਹੋਈ ਗੱਲ ਅਸੀਂ ਉਹਨਾਂ ਤੋਂ ਪੁੱਛਾਂਗੇ। ਜੋ ਅਸੀਂ ਇਹ ਸਾਰਾ ਰਿਕਾਰਡ 1-2 ਦਿਨਾਂ ਬਾਅਦ ਕਢਾਇਆ, ਜਿਹਦੇ ਵਿੱਚ 2,28,000 ਰੁਪਈਆ ਸਾਡੇ ਜਿਹੜਾ ਵਾਟਰ ਵਰਕਸ ਦਾ ਚੇਅਰਮੈਨ ਸੀ ਹਰਚਰਨ ਸਿੰਘ ਚਰਨਾ, ਸਰਪੰਚ ਸਾਹਿਬ ਵੀ ਸੀਗੇ, ਉਹਦੇ ਖਾਤੇ 'ਚੋਂ ਵੀ ਉਹ ਉਹਨਾਂ ਨੇ ਭਰਿਆ। ਬਾਕੀ ਜਿਹੜਾ 6-7 ਲੱਖ ਰੁਪਈਆ ਉਹ ਗਬਨ ਹੋਇਆ। ਅਸੀਂ ਤਾਂ ਇਹਦੀ ਕਾਰਵਾਈ ਸਕਰੂਟਨੀ ਕਰਾਉਣੇ ਆ ਵੀ ਲੋਕਾਂ ਦੇ ਸਾਹਮਣੇ ਨੰਗਾ ਕੀਤਾ ਜਾਵੇ।
ਕੀ ਨਾਂ ਜੀ ਆਪਣਾ?
ਬਲਵਿੰਦਰ ਸਿੰਘ ਹੈ।
ਕਿਹੜਾ ਪਿੰਡ ਹੈ ਜੀ?
ਬਹਾਵਲ ਵਾਸੀ ਜੀ।
ਅੱਛਾ, ਕੀ ਰੌਲਾ ਤੁਹਾਡੇ ਵਾਟਰ ਵਰਕਸ ਦੇ ਪਾਣੀ ਦੇ ਬਾਰੇ?
ਵਾਟਰ ਬਾਕਸ ਦਾ ਸਰ ਇਹ ਰੌਲਾ ਹੈਗਾ, ਵਾਟਰ ਬਾਕਸ ਦੇ ਵਿੱਚ ਸਾਡੇ ਪਾਣੀ ਨਹੀਂ ਆਉਂਦਾ ਹੁੰਦਾ ਸੀ ਪਹਿਲਾਂ। ਨਵਾਂ ਬਣਿਆ ਵਾਟਰ ਬਾਕਸ ਤੇ ਵਾਟਰ ਬਾਕਸ ਬਣਨ ਤੋਂ ਬਾਅਦ ਜਿਹੜੇ ਨਵੇਂ ਕਨੈਕਸ਼ਨ ਇਹਨਾਂ ਨੇ ਅਪਲਾਈ ਕੀਤੇ ਸੀਗੇ, ਉਹਨਾਂ ਬਾਰੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ 1050 ਰੁਪਿਆ ਜਨਰਲ ਤੋਂ ਇਹਨਾਂ ਨੇ ਸਿਕਿਉਰਿਟੀ ਲਈ ਹੈ ਜੀ, 600 ਰੁਪਿਆ ਏਸੀ ਤੋਂ ਲਿਆ, ਸਾਡੇ ਤੋਂ ਅਸੀਂ ਖੁਦ ਦਿੱਤਾ ਜੀ, ਤੇ 800 ਰੁਪਿਆ BC ਵਾਲਾ ਤੋਂ ਲਿਆ ਜੀ। ਕਿਸੇ ਦੇ ਟੂਟੀਆਂ ਲੱਗ ਗਈਆਂ, ਕਿਸੇ ਦੇ ਨਹੀਂ ਲੱਗੀਆਂ। ਪਾਣੀ ਅਜੇ ਤੱਕ ਪੂਰਾ ਆ ਨਹੀਂ ਰਿਹਾ ਜੀ। ਇਹਨਾਂ ਨੇ ਗਾਰੰਟੀ ਕੀਤੀ ਸੀ ਅਸੀਂ 20 ਫੁੱਟ ਤੱਕ ਉੱਤੇ ਪਾਣੀ ਚੜਾਵਾਂਗੇ ਬਗੈਰ ਮੋਟਰਾਂ ਤੋਂ। ਪਾਣੀ ਤਾਂ ਟੂਟੀ 'ਚ ਹੀ ਨਹੀਂ ਆਈ ਜਾਂਦਾ ਜੀ, ਤੇ ਗਾਂਹ ਛੱਤ ਤੇ ਕਿੱਥੇ ਚੜਾ ਦੇਣਗੇ ਪਾਣੀ?
ਤੇ ਉਸ ਤੋਂ ਇਲਾਵਾ ਜੀ ਜਿਹੜੀਆਂ ਟੋਇਲਟਾਂ ਆਈਆਂ ਸੀ ਸਰਕਾਰ ਵੱਲੋਂ, ਉਹਨਾਂ ਦੇ ਵੀ 2-200 ਰੁਪਏ ਗਰੀਬਾਂ ਕੋਲੋਂ ਇਹਨਾਂ ਨੇ ਵਸੂਲ ਕੀਤੇ ਆ ਜੀ, ਜਿਹੜੇ ਇਹਨਾਂ ਨੇ ਆਗੂ ਲਾਏ ਸੀਗੇ ਮਹਿਕਮੇ ਵਾਲਿਆਂ ਨੇ, ਮੋਟੀਵੇਟਰ ਸੀ ਜਾਂ ਕੋਈ ਹੋਰ ਲਾਇਆ ਸੀਗਾ, ਇਹਨਾਂ ਨੇ ਸਾਡੇ ਕੋਲੋਂ 2-200 ਰੁਪਏ ਲੈ ਕੇ ਤੇ ਖੂਹੀਆਂ ਦੇ ਅਜੇ ਤੱਕ ਪੈਸੇ ਨਹੀਂ ਆਏ ਜੀ, ਖਾਤਿਆਂ 'ਚ ਪੈਸੇ ਕੰਪਲੀਟ ਨਹੀਂ ਹੋਈਆਂ ਗੀਆਂ। ਇੰਨਾ ਕਹਾਂਗਾ ਜੀ।
ਹਾਂਜੀ, ਕੀ ਨਾਂ ਜੀ ਆਪਣਾ?
ਨਰਿੰਦਰ ਸਿੰਘ।
ਕਿਹੜਾ ਪਿੰਡ ਹੈ ਜੀ?
ਪਿੰਡ ਬਹਾਵਲਬੱਸੀ ਜੀ।
ਅੱਛਾ, ਕੀ ਕੰਮ ਕਰਦੇ ਹੋ ਤੁਸੀਂ ਇਸ ਪਿੰਡ ਦੇ ਵਿੱਚ?
ਮੈਂ ਇਸ ਪਿੰਡ ਦਾ ਸੇਵਾਦਾਰ ਹੈ ਜੀ, ਚੌਕੀਦਾਰ ਹੈ।
ਅੱਛਾ, ਜੋ ਤੁਹਾਡੇ ਪਿੰਡ ਦੇ ਵਿੱਚ ਵਾਟਰ ਵਰਕਸ ਦੀਆਂ ਪਾਈਪਾਂ ਪਾਈਆਂ ਗਈਆਂ ਹੈ, ਉਹ ਤੁਸੀਂ ਨਾਲ ਜਾ ਕੇ ਸੁਣਿਆ ਆਇਆ ਵੀ ਤੁਸੀਂ ਨਾਲ ਜਾ ਕੇ ਪੈਸੇ ਇਕੱਠੇ ਕਰਾਏ ਹੈ, ਉਹ ਕੀ ਉਹਦੇ ਬਾਰੇ ਕਹਿਣਾ ਚਾਹੁੰਦੇ ਹੋ?
ਇਹ ਜਨਾਬ ਗੱਲ ਇਸ ਤਰ੍ਹਾਂ ਹੈ ਵੀ ਮੈਨੂੰ ਬੁਲਾਇਆ ਗਿਆ ਸਰਪੰਚ ਸਾਹਿਬ ਦੇ ਘਰ।
ਕਿਹੜੇ ਸਰਪੰਚ ਸਾਹਿਬ ਵੱਲੋਂ?
ਹਰਚਰਨ ਸਿੰਘ ਚਰਨਾ ਜੀ।
ਅੱਛਾ ਜੀ।
ਉੱਥੇ ਘਰੇ ਬੁਲਾ ਕੇ ਉਹ ਕਹਿੰਦੇ ਜੀ ਮਹਿਕਮੇ ਤੋਂ ਵਾਟਰ ਵਰਕਸ ਮਹਿਕਮਾ ਪਹੁੰਚਿਆ, ਇਹਨਾਂ ਦੇ ਨਾਲ ਜਾ ਕੇ ਤੁਸੀਂ ਤੇ ਸਿਕਿਉਰਟੀਆਂ ਦੇ ਪੈਸੇ ਇਹਨਾਂ ਨੇ ਜਮ੍ਹਾਂ ਕਰਨੇ ਆ, ਸਿਕਿਉਰਟੀਆਂ ਭਰਨੀਆਂ ਤੇ ਹਰ ਘਰ ਘਰ ਟੂਟੀ ਲਾਉਣੀ ਹੈ।
ਅੱਛਾ, ਕਿੰਨੇ ਪੈਸੇ ਇਕੱਠੇ ਕੀਤੇ ਆ ਘਰ ਬਗਰ?
ਇਹਨਾਂ ਨੇ ਜਰਨਲ ਨੂੰ 1050 ਰੁਪਏ ਲਾਏ ਜੀ, BC ਨੂੰ 800 ਰੁਪਈਆ ਲਾਇਆ ਜੀ, SC ਨੂੰ 600 ਰੁਪਈਆ ਲਾਇਆ ਜੀ। ਇਹ ਪਿੰਡ ਦੇ ਵਿੱਚ ਮਨਿਆਦੀ ਕਰਕੇ ਪਿੰਡ ਦੀ ਸੱਥ ਵਿੱਚ ਬੈਠ ਗਏ, ਬੈਠ ਕੇ ਉੱਥੇ ਇਹਨਾਂ ਨੇ ਰਸੀਦਾਂ ਕੱਟੀਆਂ ਸਿਕਿਉਰਿਟੀ ਤੇ ਕਨੈਕਸ਼ਨਾਂ ਦੇ ਆਧਾਰ ਤੇ।
ਸੋ ਉਹ ਲੱਗੇ ਕਨੈਕਸ਼ਨ?
ਵੇਖੋ ਜੀ, ਕੁਛ ਲੱਗ ਚੁੱਕੇ ਹਨ ਤੇ ਬਾਕੀ ਇਹ ਕਹਿੰਦੇ ਵੀ ਅਸੀਂ ਲਾਉਣੇ ਆ। ਹੁਣ ਜਾਂ ਤਾਂ ਸਰਪੰਚ ਸਾਹਿਬ ਨੂੰ ਪਤਾ ਹੈ ਜਾਂ ਮਹਿਕਮੇ ਨੂੰ ਪਤਾ ਹੈ ਜਾਂ ਜੋ ਇੱਥੇ ਠੇਕੇਦਾਰ ਕੰਮ ਕਰ ਰਿਹਾ ਸੀ ਜਾਂ ਕਰਵਾ ਰਿਹਾ ਸੀ ਉਹਨਾਂ ਨੂੰ ਪਤਾ ਹੈ।
ਜੀ ਆਪਣਾ?
ਮੇਰਾ ਨਾਮ ਚੌਧਰੀ ਰਾਮ ਹੈ ਜੀ, ਸਰਪੰਚ ਆ ਮੁਖੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਜੇ ਇਹਨਾਂ ਤੋਂ ਗਰੀਬਾਂ ਤੋਂ ਕਿਸੇ ਤੋਂ ਪੈਸੇ ਵਾਟਰ ਵਾਸਤੇ ਵੀ ਲਏ ਐ, ਠੀਕ ਹੈ, ਜੇ ਕੋਈ ਰਸੀਦਾਂ ਵੀ ਲਈਆਂ ਐ, ਜਿਹੜਾ ਵੀ ਕੰਮ ਕੀਤਾ ਹੈਗਾ, ਜੇ ਚਾਹੇ ਮਹਿਕਮੇ ਨੇ ਲਏ ਐ, ਚਾਹੇ ਸਰਪੰਚ ਨੇ ਲਏ ਐ। ਸਾਡੇ ਪਿੰਡ 'ਚ ਇਹਨਾਂ ਨੇ ਕਿਹਾ ਸੀ ਵੀ ਘਰ ਘਰ ਪਾਣੀ ਦੇਵਾਂਗੇ, ਸਾਡੇ ਘਰ ਘਰ ਪਿੰਡ 'ਚ ਪਾਣੀ ਦੇ ਦੇਣ, ਜਿਹੜੀਆਂ ਪਾਈਪਾਂ ਰਹਿੰਦੀਆਂ ਉਹ ਪਾ ਦੇਣ। ਹੁਣ ਅਸੀਂ ਜਾਂਦੇ ਹਾਂ, ਸਾਡੇ ਕੋਲੋਂ ਲੋਕ ਉੱਥੇ ਅਫਸਰ ਵੀ ਮਿੰਨਤਾਂ ਕਢਾਉਂਦੇ ਐ, ਠੀਕ ਹੈ। ਅਸੀਂ 10-10 ਗੇੜੇ ਮਾਰ ਲਏ, ਸਾਡੇ ਕੋਈ ਸੁਣਾਈ ਨਹੀਂ ਕਰਦਾ। ਆਹ ਕੋਈ ਗਲੀਆਂ ਦਾ ਹਾਲ ਆ, ਨਾਲੇ ਦਾ ਹਾਲ ਵੇਖ ਲਓ ਵੀ ਇੱਥੇ ਪਾਣੀ ਲੰਘੀ ਜਾਂਦਾ ਕਿ ਨਹੀਂ ਲੰਘੀ ਜਾਂਦਾਗਾ। ਸਾਡੇ ਜਿਹੜੇ ਗਰੀਬਾਂ ਦੇ ਜਵਾਕ ਹੈ ਜਾਂ ਜ਼ਿਮੀਂਦਾਰ ਭਰਾਵਾਂ ਦੇ ਜਵਾਕ ਹੈ, ਇੱਥੇ ਆ ਕੇ ਕੋਈ ਖੇਡਦੇ ਹੈ, ਮੁਸ਼ਕਲ ਨਾਲ ਬਿਮਾਰ ਹੋ ਜਾਂਦੇ ਆ, ਦੂਜੇ ਤੀਜੇ ਦਿਨ ਅਸੀਂ ਸਰਕਾਰੀ ਹਸਪਤਾਲਾਂ 'ਚ ਲੈ ਕੇ ਤੁਰੇ ਫਿਰਦੇ ਆ ਜੀ। ਸਾਡੇ ਕੋਈ ਪਿੰਡ ਦੀ ਕੋਈ ਸੁਣਾਈ ਨਹੀਂ ਕਰਦਾ ਜੀ।
ਕੀ ਮੰਗ ਕਰਦੇ ਹੋ ਹੁਣ ਸਰਕਾਰ ਤੋਂ ਤੁਸੀਂ?
ਸਰਕਾਰ ਤੋਂ ਇਹੀ ਮੰਗ ਹੈ ਜੀ, ਆਹ ਨਾਲਿਆਂ ਦਾ ਜਿਹੜਾ ਹੈਗਾ ਆਹ ਵੇਖ ਲਓ, ਸਰਕਾਰ ਨੂੰ ਆਪ ਹੀ ਦਿਸ ਜੂਗਾ ਵੀ ਆਹ ਹਾਲ ਕੀ ਹੈ ਬਾਸੀਆਂ ਪਿੰਡ ਦਾ, ਠੀਕ ਹੈ। ਕੋਈ ਨਿਕਾਸ ਨਹੀਂ ਹੁੰਦਾਗਾ। ਵੋਟਾਂ ਬਾਰੇ ਰੇਕ ਹੀ ਆਖਦੇ ਜੀ ਐਂ ਕਰ ਦਿਆਂਗੇ, ਜੋ ਕਰ ਦਿਆਂਗੇ, ਕੋਈ ਨਹੀਂ ਕੁਛ ਕਰਕੇ ਦਿੰਦਾ ਜੀ ਸਾਨੂੰ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਬਚਨ ਆ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਜੀ, ਮੇਰਾ ਮਕਾਨ ਬਣਨਾ ਚਾਹੀਦਾ ਹੈ ਜੀ, ਮਕਾਨ ਹੈ ਨਹੀਂ ਮੇਰਾ ਤੇ ਨਾ ਕੋਈ ਰੂੜੀ ਵਾਲੀ ਲਾਉਣ ਨੂੰ ਮੇਰਾ ਥਾਂ ਹੈਗਾ ਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਹੁਣ ਤੁਸੀਂ?
ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਜੀ, ਮੇਰੀ ਮਦਦ ਕਰੇ, ਮੇਰਾ ਮਕਾਨ ਬਣਾ ਕੇ ਦੇਵੇ, ਮੈਨੂੰ ਥਾਂ ਦੇਵੇ ਰੂੜੀ ਲਾਉਣ ਨੂੰ।